ਅੱਜ ਆਪਾਂ ਗੱਲ ਕਰਾਂਗੇ something serious and style element ਤੇ, ਉਹ ਕੀ ਹੈ? That is a tattoo. Serious ਦੀ ਗੱਲ ਇਸ ਕਰਕੇ ਆਈ ਕਿਉਂਕਿ ਇਹ ਪਰਮਾਨੈਂਟ ਆ ਤੁਹਾਡੀ ਬਾਡੀ ਦੇ ਉੱਪਰ। ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਹੁੰਦਾ ਆ, ਤਾਂ ਕਿਤੇ ਜਾ ਕੇ ਇੱਕ ਵਧੀਆ ਟੈਟੂ ਆਉਂਦਾ ਹੈ ਤੁਹਾਡੀ ਬਾਡੀ ਦੇ ਉੱਪਰ। Hello and welcome to my YouTube channel, ਜਿਸ ਦਾ ਨਾਮ ਹੈ Tattoo Topics। ਬਹੁਤ ਲੋਕ ਗਲਤੀ ਕਰਦੇ ਨੇ ਕਿ ਹੁਣੇ ਬਣਵਾ ਲੈਂਦੇ ਆ, ਜਲਦਬਾਜ਼ੀ ਕਰਕੇ ਬਿਨਾਂ ਕੋਈ ਸੋਚੇ ਸਮਝੇ ਟੈਟੂ ਕਰਵਾ ਲੈਂਦੇ ਨੇ ਤੇ ਫਿਰ ਕੁਝ ਮੰਥ ਬਾਅਦ ਜਾਂ ਕੁਝ ਸਾਲ ਬਾਅਦ ਉਹਨਾਂ ਨੂੰ ਉਹ ਟੈਟੂ ਦਾ ਰਿਗਰੈਟ ਫੀਲ ਕਰਦੇ ਨੇ। ਦਰਦ ਵੀ ਝੱਲਦੇ ਨੇ, ਪੈਸੇ ਵੀ ਖਰਚਦੇ ਨੇ ਤੇ ਬਾਅਦ ਦੇ ਵਿੱਚ ਰਿਗਰੈਟ ਫੀਲ ਕਰਦੇ ਨੇ। ਇਦਾਂ ਨਹੀਂ ਹੋਣਾ ਚਾਹੀਦਾ। ਤਾਂ ਕੀ ਮਿਸਟੇਕਸ ਨੇ ਜਿਹੜੀਆਂ ਤੁਹਾਨੂੰ ਟੈਟੂ ਬਣਾਉਂਦੇ ਹੋਏ ਧਿਆਨ 'ਚ ਰੱਖਣੀਆਂ ਚਾਹੀਦੀਆਂ ਨੇ, ਆਜੋ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ, ਜੇ ਤੁਸੀਂ ਫਸਟ ਟਾਈਮ ਟੈਟੂ ਕਰਵਾ ਰਹੇ ਹੋ, ਤੁਸੀਂ ਇੱਕ ਸਟੂਡੈਂਟ ਹੋ ਜਾਂ ਕਿਸੇ ਜੌਬ ਦੀ ਤਿਆਰੀ ਕਰ ਰਹੇ ਹੋ, ਤਾਂ ਤੁਹਾਨੂੰ ਵਿਜ਼ੀਬਲ ਏਰੀਆਜ਼ ਤੇ ਟੈਟੂ ਨਹੀਂ ਬਣਾਉਣਾ ਚਾਹੀਦਾ। ਬਹੁਤ ਸਾਰੀਆਂ ਗਵਰਨਮੈਂਟ ਜੌਬਸ ਇਦਾਂ ਦੀਆਂ ਨੇ ਜਿਨ੍ਹਾਂ ਦੇ ਵਿੱਚ ਟੈਟੂ ਅਲਾਉਡ ਨਹੀਂ, ਤਾਂ ਤੁਹਾਡਾ ਵਿਜ਼ੀਬਲ ਏਰੀਆਜ਼ ਤੇ ਜਿਹੜਾ ਟੈਟੂ ਬਣਿਆ ਹੋਊਗਾ, ਉਹ ਤੁਹਾਡੇ ਵਾਸਤੇ ਪਰੇਸ਼ਾਨੀ ਕ੍ਰੀਏਟ ਕਰ ਸਕਦਾ। ਅਜਿਹੀ ਜਗ੍ਹਾ ਤੇ ਟੈਟੂ ਬਣਾਓ ਜਿਹੜਾ ਤੁਹਾਡੀ ਯੂਨੀਫਾਰਮ ਜਾਂ ਤੁਹਾਡੇ ਕੱਪੜਿਆਂ ਦੇ ਵਿੱਚ ਲੁਕ ਜਾਵੇ। ਕਿ ਯਾਰ ਲਵਰ ਟੈਟੂ ਨਾ ਬਣਵਾਓ। ਜਿੰਨਾ ਚਿਰ ਤੁਹਾਡਾ ਮੈਰਿਜ ਦਾ ਕੁਝ ਫਾਈਨਲ ਨਹੀਂ ਹੁੰਦਾ ਜਾਂ ਤੁਹਾਡੀ ਇੰਗੇਜਮੈਂਟ ਨਹੀਂ ਹੁੰਦੀ, ਤੁਸੀਂ ਆਪਣੇ ਪਾਰਟਨਰ ਦਾ ਟੈਟੂ ਨਾ ਬਣਵਾਓ, ਕਿਉਂਕਿ ਜ਼ਿਆਦਾਤਰ ਕੇਸਿਸ ਦੇ ਵਿੱਚ ਇਹਨਾਂ ਉੱਪਰ ਫੈਦਰ ਬਣਦਾ। ਇੱਕ ਵੀਡੀਓ ਵੀ ਪਿੱਛੇ ਜਿਹੇ ਆਈ ਸੀ ਕਿ ਜਿਹੜੇ ਆ ਫੈਦਰ ਜਿਹੇ ਬਣੇ ਹੁੰਦੇ ਆ, ਇਹਦੇ ਵਿੱਚ ਇੰਨਾ ਕੁ ਤਾਂ ਪਤਾ ਲੱਗ ਹੀ ਗਿਆ ਕਿ ਇਹਦੇ ਵਿੱਚ ਕਿਸੇ ਨਾ ਕਿਸੇ ਦਾ ਨਾਮ ਲੁਕਿਆ ਹੁੰਦਾ ਜਾਂ ਕੋਈ ਨਾ ਕੋਈ ਪੁਰਾਣਾ ਪਾਪੀ ਲੁਕਿਆ ਹੁੰਦਾ। ਮੈਂ ਬਹੁਤ ਸਾਰੇ ਟੈਟੂ ਆਪ ਬਣਾ ਕੇ ਆਪ ਹੀ ਕਵਰ ਕੀਤੇ ਆ। ਸੋ ਜਿਹਨੇ ਵੀ ਲਵਰ ਟੈਟੂ ਕਰਾਉਣਾ, ਉਹ ਬਹੁਤ ਧਿਆਨ ਨਾਲ ਕਰਵਾਵੇ। ਜਿੰਨਾ ਚਿਰ ਤੁਹਾਡਾ ਕੁਝ ਪੱਕਾ ਨਹੀਂ ਹੁੰਦਾ ਤਾਂ ਨਾ ਕਰਵਾਓ। ਅਗਲੀ ਗੱਲ ਕਰਦੇ ਹਾਂ ਡਿਸਕਾਊਂਟਸ ਔਰ ਕੂਪਨਸ ਦੀ। ਮੋਸਟਲੀ ਟੈਟੂ ਆਰਟਿਸਟ ਸਾਲ ਦੇ ਵਿੱਚ ਦੋ ਜਾਂ ਚਾਰ ਵਾਰ ਕੋਈ ਨਾ ਕੋਈ ਆਫਰ ਔਰ ਡਿਸਕਾਊਂਟ ਜ਼ਰੂਰ ਲਾਉਂਦੇ ਰਹਿੰਦੇ ਆ। ਸਭ ਨੇ ਆਪਣਾ ਕੰਮ ਚਲਾਉਣਾ, ਤਾਂ ਇੱਕ ਵਧੀਆ ਗੱਲ ਵੀ ਹੈ ਟੈਟੂ ਬਣਾਉਣ ਵਾਲੇ ਵਾਸਤੇ ਵੀ ਤੇ ਬਣਵਾਉਣ ਵਾਲੇ ਵਾਸਤੇ ਵੀ। ਤੇ ਮੋਸਟਲੀ ਲੋਕ ਗਲਤੀ ਕਰਦੇ ਨੇ ਜੋ ਸਿਰਫ ਆਫਰ ਜਾਂ ਪੈਸੇ ਬਚਦੇ ਦੇਖ ਕੇ ਕਿਸੇ ਵੀ ਟੈਟੂ ਆਰਟਿਸਟ ਕੋਲ ਜਾ ਕੇ ਟੈਟੂ ਬਣਾਉਣ ਬੈਠ ਜਾਂਦੇ ਨੇ ਸਿਰਫ ਆਫਰ ਨੂੰ ਦੇਖ ਕੇ। ਪੈਸੇ ਬਚਾਓ ਪਰ ਜਲੂਸ ਨਾ ਕਢਵਾਓ। ਆਰਟਿਸਟ ਦਾ ਕੰਮ ਜ਼ਰੂਰ ਚੈੱਕ ਕਰੋ, ਫੇਰ ਜਾ ਕੇ ਟੈਟੂ ਬਣਾਓ, ਕਿਉਂਕਿ ਟੈਟੂ ਪਰਮਾਨੈਂਟ ਆ। ਕੱਲੇ ਆਫਰ ਦੇਖ ਕੇ ਕਿਸੇ ਵੀ ਕੋਲ ਜਾ ਕੇ ਨਾ ਬੈਠ ਜਾਓ। ਪਹਿਲਾਂ ਉਹਨਾਂ ਦਾ ਕੰਮ ਚੈੱਕ ਕਰੋ, ਉਹਨਾਂ ਦੀ ਪ੍ਰੋਫਾਈਲ ਚੈੱਕ ਕਰੋ। ਜੇ ਤੁਹਾਨੂੰ ਉਹਨਾਂ ਦਾ ਕੰਮ ਵਧੀਆ ਲੱਗਦਾ, ਫਿਰ ਤੁਸੀਂ ਉਹਨਾਂ ਕੋਲ ਜ਼ਰੂਰ ਟੈਟੂ ਬਣਾਓ। ਨੈਕਸਟ ਟੌਪਿਕ ਹੈ ਜੀ ਟ੍ਰੈਂਡ। ਟ੍ਰੈਂਡ ਦੇ ਨਾਲ ਚੱਲਣਾ ਬਹੁਤ ਵਧੀਆ ਗੱਲ ਆ, ਬੰਦਾ ਆਪਣੇ ਆਪ ਨੂੰ ਅਪਡੇਟ ਰੱਖਦਾ, ਪਰ ਟੈਟੂ ਵਾਲੇ ਮਾਮਲੇ ਦੇ ਵਿੱਚ ਇਹ ਗੱਲ ਨਹੀਂ ਅਪਲਾਈ ਹੁੰਦੀ, ਕਿਉਂਕਿ ਟ੍ਰੈਂਡ ਦਾ ਇੱਕ ਟਾਈਮ ਆ, ਦੋ ਸਾਲ ਬਾਅਦ, ਤਿੰਨ ਸਾਲ ਬਾਅਦ, ਪੰਜ ਸਾਲ ਬਾਅਦ ਟ੍ਰੈਂਡ ਨੇ ਚੇਂਜ ਹੋ ਜਾਣਾ। ਬਟ ਟੈਟੂ ਪਰਮਾਨੈਂਟ, ਜਿਹੜਾ ਇੱਕ ਵਾਰ ਤੁਹਾਡੀ ਬਾਡੀ ਦੇ ਉੱਪਰ ਬਣ ਗਿਆ, ਉਹ ਤੁਹਾਡੇ ਨਾਲ ਪਰਮਾਨੈਂਟ ਰਹਿਣਾ ਐਂਡ ਟਾਈਮ ਤੱਕ। ਤਾਂ ਟ੍ਰੈਂਡ ਦੇ ਪਿੱਛੇ ਭੱਜ ਕੇ ਟੈਟੂ ਨਾ ਕਰਵਾਓ, ਸੋਚ ਸਮਝ ਕੇ ਟੈਟੂ ਕਰਵਾਓ। ਜਿਵੇਂ ਪਿੱਛੇ ਜਿਹੇ ਇੱਕ ਟ੍ਰੈਂਡ ਚੱਲਿਆ ਸੀ ਟਰਸਟ ਨੋ ਵਨ ਵਾਲੇ ਟੈਟੂ ਦਾ, ਹਰ ਕੋਈ ਚੌਥਾ ਪੰਜਵਾਂ ਬੰਦਾ ਉਹ ਟੈਟੂ ਕਰਵਾਉਣ ਨੂੰ ਤਿਆਰ ਸੀਗਾ ਤੇ ਕਈਆਂ ਨੇ ਟੈਟੂ ਕਰਵਾਇਆ ਵੀ ਆ। ਬਟ ਉਹ ਚੀਜ਼ ਦਾ ਅੱਜ ਟ੍ਰੈਂਡ ਆ, ਕੁਝ ਟਾਈਮ ਬਾਅਦ ਉਹ ਟ੍ਰੈਂਡ ਚੱਲ ਜਾਣਾ। ਤੁਸੀਂ ਸੋਚ ਕੇ ਟੈਟੂ ਕਰਵਾਓ ਜਿਹੜਾ ਤੁਹਾਡੀ ਜ਼ਿੰਦਗੀ ਦੇ ਨਾਲ ਰਿਲੇਟ ਕਰਦਾ ਹੋਵੇ ਜਾਂ ਜਿਹੜਾ ਤੁਹਾਨੂੰ ਖੁਦ ਨੂੰ ਵਧੀਆ ਲੱਗਦਾ ਹੋਵੇ। ਕਿਸੇ ਦੇ ਪਿੱਛੇ ਲੱਗ ਕੇ ਜਾਂ ਟ੍ਰੈਂਡ ਦੇ ਪਿੱਛੇ ਲੱਗ ਕੇ ਟੈਟੂ ਨਾ ਕਰਵਾਓ, ਸੋਚ ਸਮਝ ਕੇ ਟੈਟੂ ਕਰਵਾਓ। ਨੈਕਸਟ ਔਰ ਲਾਸਟ ਟੌਪਿਕ ਹੈ ਜੀ ਅਬਿਊਜ਼ਿਵ ਟੈਟੂ। ਅਬਿਊਜ਼ਿਵ ਟੈਟੂ ਨਹੀਂ ਬਣਾਉਣੇ ਚਾਹੀਦੇ, ਜਿਵੇਂ ਕਿ ਇੱਕ ਮਿਡਲ ਫਿੰਗਰ ਵਾਲਾ ਟੈਟੂ ਹੁੰਦਾ ਜਾਂ ਹੋਰ ਅਬਿਊਜ਼ਿਵ ਦੇ ਟੈਟੂ ਹੁੰਦੇ ਆ ਜਿਹੜੇ ਆਪਾਂ ਕਿਸੇ ਨੂੰ ਦੇਖ ਕੇ ਜਾਂ ਨੈਟ ਦੇ ਉੱਪਰ ਦੇਖ ਕੇ ਬਣਵਾ ਲੈਂਦੇ ਆ, ਉਹ ਨਹੀਂ ਬਣਵਾਉਣੇ ਚਾਹੀਦੇ। ਇਮੇਜਿਨ ਕਰੋ ਦਸ ਸਾਲ ਬਾਅਦ ਜਾਂ ਪੰਦਰਾਂ ਸਾਲ ਬਾਅਦ ਤੁਸੀਂ ਆਪਣੀ ਫੈਮਿਲੀ ਦੇ ਨਾਲ ਕਿਤੇ ਬੈਠੇ ਹੋਵੋਗੇ, ਕੀ ਉਹ ਟੈਟੂ ਚੰਗਾ ਲੱਗੂਗਾ? ਨਹੀਂ ਚੰਗਾ ਲੱਗੂਗਾ ਨਾ। ਤਾਂ ਅਬਿਊਜ਼ਿਵ ਟੈਟੂ ਨੇ ਜਿਹੜੇ, ਉਹ ਅਵੋਇਡ ਕਰੋ। ਸੋ ਇਹ ਸੀ ਸਾਡੀ ਅੱਜ ਦੀ ਵੀਡੀਓ। ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।